ਪੰਜਾਬ ਨੇ ਹੁਣ ਨਵਾਂ ਇਤਿਹਾਸ ਰਚ ਦਿੱਤਾ ਹੈ, ਕਿਉਂਕਿ ਪੰਜਾਬ ਬਣ ਚੁੱਕਿਆ ਹੈ ਭਾਰਤ ਦਾ ਪਹਿਲਾ ਸੂਬਾ ਜਿੱਥੇ ਸਰਕਾਰੀ ਸਕੂਲਾਂ ਦੇ ਵਿੱਚ ਉਦਮਤਾ ਯਾਨੀ ਕਿ ਐਂਟਰਪ੍ਰੈਨਿਓਰਸ਼ਿਪ ਨੂੰ ਮੁੱਖ ਵਿਸ਼ੇ ਦੇ ਵਜੋਂ ਪੜ੍ਹਾਇਆ ਜਾਵੇਗਾ। ਇਸ ਦੀ ਸ਼ੁਰੂਆਤ ਕੀਤੀ ਗਈ ਹੈ ਸਿੱਖਿਆ ਮੰਤਰੀ ਹਰਜੋਤ ਬੈਂਸ ਅਤੇ ਪੰਜਾਬ ਇੰਚਾਰਜ ਮਨੀਸ਼ ਸਿਸੋਦੀਆ ਜੀ ਦੇ ਵੱਲੋਂ। ਇਸ ਕੋਰਸ ਰਾਹੀਂ ਬੱਚੇ ਸਿਰਫ ਕਿਤਾਬਾਂ ਹੀ ਨਹੀਂ ਪੜ੍ਹਨਗੇ, ਸਗੋਂ ਆਪਣੇ ਬਿਜ਼ਨਸ ਆਈਡੀਆਜ਼, ਪ੍ਰੋਜੈਕਟਸ ਅਤੇ ਪ੍ਰੋਟੋਟਾਈਪ ਤਿਆਰ ਕਰਨਗੇ। ਸਭ ਤੋਂ ਵੱਡੀ ਗੱਲ ਇਹ ਹੈ ਕਿ ਇੱਥੇ ਕੋਈ ਰੱਟੂ ਪ੍ਰੀਖਿਆ ਨਹੀਂ ਕਰਵਾਈ ਜਾਵੇਗੀ। ਵਿਦਿਆਰਥੀਆਂ ਨੂੰ ਟੀਮ ਵਰਕ ਤੇ ਨਵੇਂ-ਨਵੇਂ ਆਈਡੀਆਜ਼ ਦੇ ਆਧਾਰ ਉੱਤੇ ਅੰਕ ਦਿੱਤੇ ਜਾਣਗੇ। ਮੰਤਰੀ ਹਰਜੋਤ ਸਿੰਘ ਬੈਂਸ ਨੇ ਸਾਫ਼ ਕਿਹਾ ਹੈ ਕਿ ਹੁਣ ਬੱਚਿਆਂ ਨੂੰ ਸਿਰਫ ਨੌਕਰੀ ਲੱਭਣ ਵਾਲੇ ਨਹੀਂ, ਸਗੋਂ ਨੌਕਰੀ ਦੇਣ ਵਾਲੇ ਬਣਾਉਣਾ ਹੀ ਸਾਡਾ ਮਕਸਦ ਹੈ। ਜਿਵੇਂ ਦਿੱਲੀ ਦੇ ਵਿੱਚ ਇਹ ਕੋਰਸ ਹਜ਼ਾਰਾਂ ਬੱਚਿਆਂ ਦੇ ਸਟਾਰਟਅਪ ਸੁਪਨੇ ਸਾਕਾਰ ਕਰ ਚੁੱਕਿਆ ਹੈ, ਉਸੇ ਤਰ੍ਹਾਂ ਹੀ ਹੁਣ ਪੰਜਾਬ ਦੇ ਵਿਦਿਆਰਥੀ ਵੀ ਬਿਜ਼ਨਸ ਲੀਡਰ ਬਣਨ ਦੀ ਯਾਤਰਾ ਸ਼ੁਰੂ ਕਰ ਸਕਣਗੇ। ਅੱਗੋਂ ਸੁਣੋ ਗੱਲਬਾਤ ਦੌਰਾਨ ਉਹਨਾਂ ਨੇ ਇਸ ਬਾਰੇ ਹੋਰ ਕੀ ਕੁਝ ਦੱਸਿਆ ਹੈ।
ਦੇਸ਼ ਦੀ ਰਾਜਨੀਤੀ 'ਚ ਪਹਿਲੀ ਇਕਲੌਤੀ ਪਾਰਟੀ, ਪਹਿਲੀ ਅਤੇ ਇਕਲੌਤੀ ਪਾਰਟੀ ਆਮ ਆਦਮੀ ਪਾਰਟੀ, ਜੋ ਕਿਸੇ ਇਲੈਕਸ਼ਨ ਦੇ ਵਿੱਚ ਗਈ ਐਜੂਕੇਸ਼ਨ ਦਾ ਏਜੰਡਾ ਲੈ ਕੇ, ਜਿਹਨੇ ਜਾ ਕੇ ਲੋਕਾਂ ਨੂੰ ਇਹ ਕਿਹਾ ਕਿ ਅਸੀਂ ਪੰਜਾਬ ਦੇ ਸਰਕਾਰੀ ਸਕੂਲ ਠੀਕ ਕਰਾਂਗੇ, ਸਾਨੂੰ ਇੱਕ ਮੌਕਾ ਦਿਓ, ਇੱਕ ਮੌਕਾ ਦਿਓ ਅਰਵਿੰਦ ਕੇਜਰੀਵਾਲ ਜੀ ਨੂੰ, ਇੱਕ ਮੌਕਾ ਦਿਓ ਮਾਨ ਸਾਹਿਬ ਨੂੰ, ਅਸੀਂ ਸਰਕਾਰੀ ਸਕੂਲ ਤੇ ਹਸਪਤਾਲ ਠੀਕ ਕਰਾਂਗੇ। ਮੈਨੂੰ ਨਹੀਂ ਧਿਆਨ ਆਉਂਦਾ ਕਿ ਕਦੀ ਵੀ ਕੋਈ ਰਾਜਨੀਤਿਕ ਪਾਰਟੀ ਨੇ ਸੋਚਿਆ ਹੋਵੇ। ਹਰ ਪਾਰਟੀ ਦਾ ਕੋਈ ਆਪਣਾ ਏਜੰਡਾ ਹੈ, ਪਰ ਪਹਿਲੀ ਪਾਰਟੀ ਸੀ। ਤੇ ਪੰਜਾਬੀ ਦੇਖੋ ਕਿੰਨੇ ਅਗਾਂਹ ਵਧੂ ਸੋਚ ਵਾਲੇ ਆ। ਪੰਜਾਬੀਆਂ ਨੇ 92 ਸੀਟਾਂ ਦੇ ਦਿੱਤੀਆਂ। ਅੱਜ ਤੱਕ 92 ਸੀਟਾਂ ਕਦੀ ਕਿਸੇ ਪਾਰਟੀ ਨੂੰ ਨਹੀਂ ਦਿੱਤੀਆਂ। ਦੀਆਂ ਨੌਕਰੀਆਂ ਦੇਤੀਆਂ, ਪਰ ਹਾਂ, 55,000 is not enough. ਹਰ ਬੱਚੇ ਨੂੰ ਰੋਜ਼ਗਾਰ ਚਾਹੀਦਾ। ਅੱਜ ਉਹ ਵਿਹਲਾ ਬੈਠਾ ਪਿੰਡਾਂ 'ਚ, ਕਿਉਂਕਿ ਉਹਨੂੰ ਕਦੀ ਦਿਖਾਇਆ ਹੀ ਨਹੀਂ, ਉਹਦਾ ਡੋਮੇਨ ਉੱਥੇ ਤੱਕ ਹੀ ਸੀਮਿਤ ਕਰ ਦਿੱਤਾ। ਉਹਨੂੰ ਪਤਾ ਹੀ ਨਹੀਂ, ਉਹਨੂੰ ਸਮਝ ਹੀ ਨਹੀਂ ਆਉਂਦੀ ਕਿ ਅੱਛਾ ਯਾਰ, ਮੈਂ ਕਿਵੇਂ ਕਰ ਸਕਦਾ, ਕੀ ਹੋ ਸਕਦਾ। ਅੱਜ ਸਾਨੂੰ ਲੋੜ ਹੈ ਕਿ ਅਸੀਂ ਉਸ ਇੱਕ ਏਦਾਂ ਦਾ ਇਤਿਹਾਸਿਕ ਦਿਨ ਹੈ, 11ਵੀਂ ਚ ਪੜ੍ਹਦੇ ਹਰ ਬੱਚੇ ਹੁਣ ਉਸਦੇ ਮਾਈਂਡ 'ਚ ਸਿਰਫ ਆਪਾਂ ਇੰਜੈਕਟ ਕਰਨਾ ਐਂਟਰਪ੍ਰੀਨਿਓਰਸ਼ਿਪ, ਤੇ ਬਸ ਇੱਕ ਵਾਰੀ ਉਹਨੂੰ ਉਹ ਜਾਗ ਲਗਾਉਣ ਦੀ ਲੋੜ ਹੈ। ਉਸ ਤੋਂ ਬਾਅਦ ਆਪਣੇ ਆਪ ਉਹਦਾ ਦਿਮਾਗ ਫਿਰ ਉਹ ਹਰ ਚੀਜ਼ ਦੇਖੂਗਾ ਨਾ। ਫਿਰ ਜਦੋਂ ਆਪਣੇ ਉਹ ਪਿੰਡੋਂ ਬਾਹਰ ਨਿਕਲੂਗਾ, ਕਿਸੇ ਵੀ ਦੁਕਾਨਦਾਰ ਨੂੰ, ਕਿਸੇ ਵੀ ਫੂਡ ਸਟਾਲ ਦੇ ਉੱਤੇ, ਕਿਸੇ ਵੀ ਜਗ੍ਹਾ, ਉਹ ਹਰ ਜਗ੍ਹਾ ਜਦੋਂ ਜਾਊਗਾ ਨਾ, ਉਹਦਾ ਦਿਮਾਗ ਇਹ ਚੱਲੂਗਾ, ਅੱਛਾ, ਇਹਦਾ ਕੀ ਬਿਜ਼ਨਸ ਹੈ। ਦੇਸ਼ ਦੀ ਰਾਜਨੀਤੀ 'ਚ ਪਹਿਲੀ ਇਕਲੌਤੀ ਪਾਰਟੀ, ਪਹਿਲੀ ਅਤੇ ਇਕਲੌਤੀ ਪਾਰਟੀ ਆਮ ਆਦਮੀ ਪਾਰਟੀ, ਜੋ ਕਿਸੇ ਇਲੈਕਸ਼ਨ ਦੇ ਵਿੱਚ ਗਈ ਐਜੂਕੇਸ਼ਨ ਦਾ ਏਜੰਡਾ ਲੈ ਕੇ, ਜਿਹਨੇ ਜਾ ਕੇ ਲੋਕਾਂ ਨੂੰ ਇਹ ਕਿਹਾ ਕਿ ਅਸੀਂ ਪੰਜਾਬ ਦੇ ਸਰਕਾਰੀ ਸਕੂਲ ਠੀਕ ਕਰਾਂਗੇ, ਸਾਨੂੰ ਇੱਕ ਮੌਕਾ ਦਿਓ, ਇੱਕ ਮੌਕਾ ਦਿਓ ਅਰਵਿੰਦ ਕੇਜਰੀਵਾਲ ਜੀ ਨੂੰ, ਇੱਕ ਮੌਕਾ ਦਿਓ ਮਾਨ ਸਾਹਿਬ ਨੂੰ, ਅਸੀਂ ਸਰਕਾਰੀ ਸਕੂਲ ਤੇ ਹਸਪਤਾਲ ਠੀਕ ਕਰਾਂਗੇ। ਮੈਨੂੰ ਨਹੀਂ ਧਿਆਨ ਆਉਂਦਾ ਕਿ ਕਦੀ ਵੀ ਕੋਈ ਰਾਜਨੀਤਿਕ ਪਾਰਟੀ ਨੇ ਸੋਚਿਆ ਹੋਵੇ। ਹਰ ਪਾਰਟੀ ਦਾ ਕੋਈ ਆਪਣਾ ਏਜੰਡਾ ਹੈ, ਪਰ ਪਹਿਲੀ ਪਾਰਟੀ ਸੀ। ਤੇ ਪੰਜਾਬੀ ਦੇਖੋ ਕਿੰਨੇ ਅਗਾਂਹ ਵਧੂ ਸੋਚ ਵਾਲੇ ਆ। ਪੰਜਾਬੀਆਂ ਨੇ 92 ਸੀਟਾਂ ਦੇ ਦਿੱਤੀਆਂ। ਅੱਜ ਤੱਕ 92 ਸੀਟਾਂ ਕਦੀ ਕਿਸੇ ਪਾਰਟੀ ਨੂੰ ਨਹੀਂ ਦਿੱਤੀਆਂ। ਦੀਆਂ ਨੌਕਰੀਆਂ ਦੇਤੀਆਂ, ਪਰ ਹਾਂ, 55,000 is not enough. ਹਰ ਬੱਚੇ ਨੂੰ ਰੋਜ਼ਗਾਰ ਚਾਹੀਦਾ। ਅੱਜ ਉਹ ਵਿਹਲਾ ਬੈਠਾ ਪਿੰਡਾਂ 'ਚ, ਕਿਉਂਕਿ ਉਹਨੂੰ ਕਦੀ ਦਿਖਾਇਆ ਹੀ ਨਹੀਂ, ਉਹਦਾ ਡੋਮੇਨ ਉੱਥੇ ਤੱਕ ਹੀ ਸੀਮਿਤ ਕਰ ਦਿੱਤਾ। ਉਹਨੂੰ ਪਤਾ ਹੀ ਨਹੀਂ, ਉਹਨੂੰ ਸਮਝ ਹੀ ਨਹੀਂ ਆਉਂਦੀ ਕਿ ਅੱਛਾ ਯਾਰ, ਮੈਂ ਕਿਵੇਂ ਕਰ ਸਕਦਾ, ਕੀ ਹੋ ਸਕਦਾ। ਅੱਜ ਸਾਨੂੰ ਲੋੜ ਹੈ ਕਿ ਅਸੀਂ ਉਸ ਇੱਕ ਏਦਾਂ ਦਾ ਇਤਿਹਾਸਿਕ ਦਿਨ ਹੈ, 11ਵੀਂ ਚ ਪੜ੍ਹਦੇ ਹਰ ਬੱਚੇ ਨੂੰ ਹੁਣ ਉਸਦੇ ਮਾਈਂਡ 'ਚ ਸਿਰਫ ਆਪਾਂ ਇੰਜੈਕਟ ਕਰਨਾ ਐਂਟਰਪ੍ਰੀਨਰਸ਼ਿਪ, ਤੇ ਬਸ ਇੱਕ ਵਾਰੀ ਉਹਨੂੰ ਉਹ ਜਾਗ ਲਗਾਉਣ ਦੀ ਲੋੜ ਹੈ। ਉਸ ਤੋਂ ਬਾਅਦ ਆਪਣੇ ਆਪ ਉਹਦਾ ਦਿਮਾਗ ਫਿਰ ਉਹ ਹਰ ਚੀਜ਼ ਦੇਖੂਗਾ ਨਾ। ਫਿਰ ਜਦੋਂ ਆਪਣੇ ਉਹ ਪਿੰਡੋਂ ਬਾਹਰ ਨਿਕਲੂਗਾ, ਕਿਸੇ ਵੀ ਦੁਕਾਨਦਾਰ ਨੂੰ, ਕਿਸੇ ਵੀ ਫੂਡ ਸਟਾਲ ਦੇ ਉੱਤੇ, ਕਿਸੇ ਵੀ ਜਗ੍ਹਾ, ਉਹ ਹਰ ਜਗ੍ਹਾ ਜਦੋਂ ਜਾਊਗਾ ਨਾ, ਉਹਦਾ ਦਿਮਾਗ ਇਹ ਚੱਲੂਗਾ, ਅੱਛਾ, ਇਹਦਾ ਕੀ ਬਿਜ਼ਨਸ ਹੈਗਾ।